ਜਦ ਅਨੰਦਪੁਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ ਹੋ? ਹਾਂਜੀ।
ਅੱਜ ਮੈਂ ਕਿਉਂ ਦਸ਼ਮੇਸ਼ ਪਿਤਾ ਦੀ ਇਹ ਧਰਤੀ, ਪੰਜ ਪਿਆਰਿਆਂ ਦੀ ਧਰਤੀ, ਇੱਕ ਬਾਟੇ ਦੀ ਧਰਤੀ, ਨੌਵੀਂ ਪਾਤਸ਼ਾਹੀ ਦੀ ਧਰਤੀ, ਰੰਗਰੇਟਾ ਬਾਬਾ ਜੀਵਨ ਸਿੰਘ ਜੀ ਦੀ ਧਰਤੀ, ਇਸ ਧਰਤੀ ਨੂੰ ਮੈਂ ਮੱਥਾ ਟੇਕ ਕੇ ਆਸ਼ੀਰਵਾਦ ਲੈਣ ਆਇਆ ਕਿ ਜਿਹੜਾ ਮੈਨੂੰ ਮੇਰੀ ਪਾਰਟੀ ਨੇ ਕੰਮ ਲੋਕ ਸਭਾ ਚੋਣ ਅਨੰਦਪੁਰ ਸਾਹਿਬ ਲੜਨ ਦਾ ਸੌਂਪਿਆ, ਉਹ ਮੈਨੂੰ ਗੁਰੂ ਮਹਾਰਾਜ ਆਸ਼ੀਰਵਾਦ ਦੇਣ, ਬਖਸ਼ਿਸ਼ ਕਰਨ ਕਿ ਮੈਂ ਇਸ ਜੰਗ ਨੂੰ ਜੇਤੂ ਜੰਗ ਬਣਾ ਕੇ ਇਹ 25 ਦਿਨ ਲੜਾਂ ਔਰ ਜਿੱਤਾਂ। ਤੇ ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਗੁਰੂ ਮਹਾਰਾਜ ਨੇ ਅਪਾਰ ਕਿਰਪਾ ਕੀਤੀ ਆ ਔਰ ਮੈਨੂੰ ਇਦਾਂ ਮਹਿਸੂਸ ਹੋ ਰਿਹਾ ਕਿ ਅਸੀਂ ਇਹ ਜੰਗ 25 ਦਿਨਾਂ ਬਾਅਦ ਜਿੱਤਣ ਜਾ ਰਹੇ ਹਾਂ।
ਕਿਹੜੇ ਕਿਹੜੇ ਮੁੱਦੇ ਤੇ ਤੁਸੀਂ ਇਹ ਲੜ ਰਹੇ ਹੋ?
ਦੇਖੋ, ਜਿਹੜੀ ਇਹ ਲੋਕ ਸਭਾ ਅਨੰਦਪੁਰ ਸਾਹਿਬ ਹੈ, ਬੜੀ ਇਤਿਹਾਸਕ ਧਰਤੀ ਆ। ਫਗਵਾੜੇ ਸ਼ਹਿਰ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੀ ਕੰਧ ਤੱਕ ਇਹਦਾ ਇੱਕ ਪਾਸੇ ਨੂੰ ਰਸਤਾ ਆ। ਨੀਲੋਂ ਦੇ ਪੁਲ ਤੋਂ ਲੈ ਕੇ ਨੰਗਲ ਦੀਆਂ ਪਹਾੜੀਆਂ ਤੱਕ ਇਹ ਫੈਲਿਆ ਹੋਇਆ ਇਲਾਕਾ ਆ। ਜਿੱਥੇ ਦਸ਼ਮੇਸ਼ ਪਿਤਾ ਦੀ ਇਹ ਧਰਤੀ ਆ, ਪੰਜ ਪਿਆਰਿਆਂ ਦੀ ਧਰਤੀ ਆ, ਉੱਥੇ ਹੀ ਇਹ ਚਮਕੌਰ ਦੀ ਗੜ੍ਹੀ ਦੀ ਵੀ ਧਰਤੀ ਆ, ਜਿੱਥੇ ਕੱਲਾ 1.25 ਲੱਖ ਨਾਲ ਲੜਿਆ। ਇਹ ਧਰਤੀ ਆ ਜਦੋਂ ਦਸ਼ਮੇਸ਼ ਪਿਤਾ ਨੇ 300 ਸਾਲ ਪਹਿਲਾਂ ਦਲਿਤ ਸਿੱਖ ਦੇ ਸਿਰ ਤੇ ਕਲਗੀ ਲਗਾ ਕੇ ਕਿਹਾ ਸੀ, ਸੁਪਨਾ ਲਿਆ ਸੀ, "ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ।" ਇਹ ਧਰਤੀ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਉਸ ਚੱਪੜਚਿੜੀ ਦੇ ਮੈਦਾਨੇ ਜੰਗ ਦੀ, ਜਿੱਥੇ ਜਬਰ ਜ਼ੁਲਮ ਦਾ ਸਰਹੰਦ ਤੇ ਸਢੌਰਾ ਦਸ਼ਮੇਸ਼ ਪਿਤਾ ਦੇ ਆਸ਼ੀਰਵਾਦ ਨਾਲ ਮਾਧੋ ਨੇ ਬੰਦਾ ਬਣ ਕੇ ਢਾਤਾ ਸੀ। ਇਹ ਧਰਤੀ ਬੜੀ ਇਤਿਹਾਸਕ ਹੈ। ਇਸੇ ਹੀ ਧਰਤੀ ਦੇ ਉੱਤੇ ਅਨੰਦਪੁਰ ਸਾਹਿਬ ਦੇ ਪੈਰਾਂ 'ਚ ਪੈਂਦਾ ਪਿੰਡ ਖੁਆਸਪੁਰਾ, ਜਿੱਥੋਂ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਬਾਬਾ ਸਾਹਿਬ ਅੰਬੇਡਕਰ ਦੂਸਰਾ ਸਾਹਿਬ ਕਾਂਸ਼ੀ ਰਾਮ ਜੰਮਿਆ ਪਲਿਆ ਤੇ ਦੇਸ਼ ਵਿੱਚ ਗਰੀਬਾਂ ਦੀ ਬਹੁਤ ਵੱਡੀ ਪਾਰਟੀ ਖੜ੍ਹੀ ਕੀਤੀ, ਜਿਹਦੀ ਵੱਲੋਂ ਮੈਂ ਅੱਜ ਨੁਮਾਇੰਦਾ ਬਣਿਆ। ਇਹ ਧਰਤੀ ਆ ਇਸ ਲੋਕ ਸਭਾ 'ਚ ਕਿ 23 ਸਾਲ ਦਾ ਨੌਜਵਾਨ ਗੋਰੀ ਸਰਕਾਰ ਦੀ ਪਾਰਲੀਮੈਂਟ 'ਚ ਬੰਬ ਧਮਾਕਾ ਕਰਦਾ ਆ ਤੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਂਦਾ ਆ। ਇਹ ਧਰਤੀ ਆ, ਆਹ ਕੋਲ ਪੈਂਦਾ ਖੁਰਾਲਗੜ੍ਹ ਸਾਹਿਬ, ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਜਿਹਦਾ ਸ਼ਬਦ ਹੈ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੇ ਠਾਉ। ਇਹ ਧਰਤੀ ਆ ਮਾਹਿਲਪੁਰ ਦੇ ਨਾਲ ਮੁੰਗੋਵਾਲ, ਜਦੋਂ ਦੇਸ਼ ਦੇ ਵਿੱਚ ਆਜ਼ਾਦੀ ਦਾ ਅੰਦੋਲਨ ਚੱਲਿਆ ਤਾਂ ਰਵਿਦਾਸੀਆ ਦਲਿਤ ਬਰਾਦਰੀਆਂ 'ਚ ਪੈਦਾ ਹੋਏ ਬਾਬੂ ਮੰਗੂ ਰਾਮ ਮੁੰਗੋਵਾਲੀਆ ਨੇ ਆਹ ਧਰਮ ਅੰਦੋਲਨ ਚਲਾਇਆ। ਇਸ ਕਰਕੇ ਇਸ ਧਰਤੀ ਦੇ ਉੱਤੇ ਤਾਂ ਸਾਰੇ ਹੀ ਮੁੱਦੇ ਅੱਜ ਖੜ੍ਹੇ ਆ, ਗੁਰੂਆਂ ਮਹਾਂਪੁਰਸ਼ਾਂ ਦੀ ਸੋਚ ਖੜ੍ਹੀ ਆ। ਇੱਥੋਂ ਅੱਜ ਵੀ ਇਹਨਾਂ ਗੁਰੂ ਘਰਾਂ ਨੂੰ ਆਉਂਦੀਆਂ ਸੜਕਾਂ ਦਾ ਨਿਰਮਾਣ ਟੋਏ ਟਿੱਬਿਆਂ ਵਾਲਾ ਆ। ਤੁਸੀਂ ਦੇਖੋ, ਬੰਗਾ, ਗੜ੍ਹਸ਼ੰਕਰ ਤੇ ਅਨੰਦਪੁਰ ਸਾਹਿਬ ਆਉਣਾ ਹੋਵੇ, ਉਹ ਟੋਏ ਟਿੱਬੇ ਪੂਰਨ ਦੇ ਲਈ ਸਰਕਾਰਾਂ ਮੈਦਾਨ ਛੱਡ ਕੇ ਭੱਜ ਗਈਆਂ ਹੋਣ। ਟੋਏ ਟਿੱਬੇ ਪੂਰਨ ਲਈ ਲੋਕ ਹੀ ਨਹੀਂ ਲੱਗੇ, ਲੋਕਾਂ ਦੇ ਸਿਰਮੌਰ ਸੰਤ ਮਹਾਂਪੁਰਸ਼ ਵੀ ਚਿੱਕੜਾਂ 'ਚ ਗੰਦ ਮੂਤ ਕਹੀ ਟੋਕਰਾ ਲੈ ਕੇ ਉਹਨਾਂ ਨੇ ਇਹ ਪੈਚ ਵਰਕ ਦਾ ਕੰਮ ਕੀਤਾ। ਪੈਚ ਵਰਕ ਵਾਲਾ ਕੰਮ, ਮੁੱਖ ਮੰਤਰੀ ਇੱਥੇ ਜੰਮਿਆ ਹੋਵੇ ਤੇ ਇਸ ਜ਼ਿਲ੍ਹੇ ਦੇ ਵਿੱਚ ਵੀ ਪੈਚ ਵਰਕ ਨਾ ਹੋਇਆ ਹੋਵੇ, ਤੇ ਇਹੋ ਜਿਹੀਆਂ ਸਰਕਾਰਾਂ ਨੇ ਅੱਜ ਤੱਕ ਵੀ ਇਸ ਹਲਕੇ ਦੇ ਵਿਕਾਸ ਲਈ ਕੁਝ ਕੀਤਾ ਨਹੀਂ।
ਔਰ ਜਦੋਂ ਤੁਸੀਂ ਦੇਖਦੇ ਆ ਕਿ ਇਸ ਹਲਕੇ ਦੇ ਵਿੱਚ ਕਿ ਜਿੰਨੇ ਉਮੀਦਵਾਰ ਆਏ ਆ, 20 ਲੱਖ ਵੋਟਰਾਂ ਦੇ ਵਿੱਚੋਂ ਪਿਛਲੇ 20 ਸਾਲਾਂ 'ਚ ਇੱਥੋਂ ਦਾ ਨੁਮਾਇੰਦਾ ਕਦੀ ਚੋਣ ਲੜਨ ਲਈ ਖੜਾ ਨਹੀਂ ਕੀਤਾ। 2004 'ਚ ਅਵਿਨਾਸ਼ ਰਾਏ ਖੰਨਾ ਜੀ ਜਿੱਤੇ, ਹੁਸ਼ਿਆਰਪੁਰ ਤੋਂ ਆਏ ਸੀ। 2009 ਦੇ ਵਿੱਚ ਇੱਥੋਂ ਉਮੀਦਵਾਰ ਜਿੱਤੇ ਕਾਂਗਰਸ ਦੇ, ਉਹ ਲੁਧਿਆਣੇ ਤੋਂ ਆਏ ਸੀ ਸ਼੍ਰੀ ਰਵਨੀਤ ਬਿੱਟੂ ਜੀ। 2014 ਦੇ ਵਿੱਚ ਇੱਥੇ ਪ੍ਰੇਮ ਸਿੰਘ ਚੰਦੂਮਾਜਰਾ ਜੀ ਜਿੱਤੇ, ਉਹ ਪਟਿਆਲੇ ਤੋਂ ਆਏ ਸੀਗੇ। ਔਰ 2019 ਦੇ ਵਿੱਚ ਇੱਥੋਂ ਉਮੀਦਵਾਰ ਜਿੱਤੇ, ਉਹ ਮਨੀਸ਼ ਤਿਵਾੜੀ ਜੀ ਆਏ ਸੀ। ਇਹ ਪ੍ਰਵਾਸੀ ਪੰਛੀਆਂ ਦੀ ਲੋਕ ਸਭਾ ਥੋੜ੍ਹੇ ਆ ਕਿ ਸਾਈਬੇਰੀਆ ਤੋਂ ਪੰਛੀ ਆਉਂਦੇ ਆ, ਮੌਸਮ ਖਤਮ ਹੁੰਦਾ ਤੇ ਸਾਈਬੇਰੀਆ ਨੂੰ ਮੁੜ ਜਾਂਦੇ ਆ। ਬਿੱਟੂ ਮੁੜ ਗਿਆ, ਤਿਵਾੜੀ ਮੁੜ ਗਿਆ, ਆਹ ਪ੍ਰੇਮ ਪਟਿਆਲਾ ਵੀ। ਮਤਲਬ ਅੱਜ 2024 ਦਾ ਇਲੈਕਸ਼ਨ ਹੈ। ਅੱਜ ਕਾਂਗਰਸ ਨੇ ਉਮੀਦਵਾਰ ਦਿੱਤਾ ਸ਼੍ਰੀ ਵਿਜੇਂਦਰ ਸਿੰਗਲਾ, ਆਮ ਆਦਮੀ ਪਾਰਟੀ ਨੇ ਉਮੀਦਵਾਰ ਦਿੱਤਾ ਮਾਲਵਿੰਦਰ ਸਿੰਘ ਕੰਗ ਔਰ ਅਕਾਲੀ ਦਲ ਨੇ ਉਮੀਦਵਾਰ ਦਿੱਤਾ ਪ੍ਰੇਮ ਸਿੰਘ ਚੰਦੂਮਾਜਰਾ। ਬਈ ਕੀ ਗੱਲ ਹੋ ਗਈ? ਜਿਹੜੇ ਲੋਕ ਸਭਾ ਦੇ 20 ਲੱਖ ਵੋਟਰ ਹੈ, ਇਹ ਕਾਂਗਰਸ ਨੇ ਸਿੰਗਲਾ ਸੰਗਰੂਰ ਤੋਂ ਕਿਉਂ ਲਿਆ ਕੇ ਦਿੱਤਾ? ਇਹ ਆਮ ਆਦਮੀ ਪਾਰਟੀ ਨੇ ਮਾਲਵਿੰਦਰ, ਇਹ ਮਾਲ ਮੱਧ ਪ੍ਰਦੇਸ਼ ਤੋਂ ਲਿਆ ਕੇ ਕਿਉਂ ਦਿੱਤਾ? ਇਹ ਅਕਾਲੀ ਦਲ ਨੇ, ਪ੍ਰੇਮ ਇੱਥੇ ਖਤਮ ਹੋ ਗਏ ਸੀ, ਹਰ ਵੋਟਰ ਸੂਚੀ 'ਚ ਪੰਜ ਪੰਜ ਪ੍ਰੇਮ ਹੈ, ਪ੍ਰੇਮ ਪਟਿਆਲੇ ਤੋਂ ਲਿਆ ਕੇ ਕਿਉਂ ਅਕਾਲੀ ਦਲ ਨੇ ਦਿੱਤਾ? ਬਹੁਜਨ ਸਮਾਜ 20 ਲੱਖ ਲੋਕਾਂ ਦੇ ਵਿੱਚੋਂ ਉਮੀਦਵਾਰ ਦਿੱਤਾ ਆ। ਜੱਦੀ ਬਲਾਚੌਰ ਦੇ ਹਲਕੇ ਦੇ ਵਿੱਚ ਅਸੀਂ ਨੁਮਾਇੰਦਗੀ ਇਸ ਇਲਾਕੇ ਦੀ ਕਰਦੇ ਆ, ਤਾਂ ਇਹ ਬਹੁਤ ਵੱਡਾ ਧੱਕਾ। 100 ਕਰੋੜ ਨੋਟ, 100 ਕਰੋੜ ਰੁਪਈਆ ਪਿਛਲੇ 20 ਸਾਲਾਂ 'ਚ ਇੱਕ ਐਮਪੀ ਨੂੰ 5 ਕਰੋੜ ਰੁਪਈਆ ਮਿਲਦਾ, ਕਿਸੇ ਨੇ ਚੱਕ ਕੇ ਪਟਿਆਲੇ ਘਨੌਰ ਸਨੌਰ ਲਵਾ ਲਿਆ, ਕਿਸੇ ਨੇ ਚੱਕ ਕੇ ਲੁਧਿਆਣੇ ਲਾ ਦਿੱਤਾ। ਅੱਜ ਆਹ ਪਿਛਲਾ ਅੱਧਾ ਪੈਸਾ ਚੰਡੀਗੜ੍ਹ ਵਰਤਿਆ ਗਿਆ, ਲੁਧਿਆਣਿਆਂ 'ਚ ਵਰਤਿਆ ਗਿਆ, ਹੁਸ਼ਿਆਰਪੁਰ 'ਚ ਵਰਤਿਆ ਗਿਆ। ਉਹ ਇਹ ਅਨੰਦਪੁਰ ਸਾਹਿਬ ਦੇ ਲੋਕਾਂ ਦਾ 100 ਕਰੋੜ ਰੁਪਈਆ 20 ਸਾਲਾਂ ਦਾ, ਹਰ ਸਾਲ 5 ਕਰੋੜ ਦੇ 100 ਕਰੋੜ ਰੁਪਈਏ ਦਾ ਲੁੱਟ ਦਾ ਸ਼ਿਕਾਰ ਹੋਈ ਆ ਅਨੰਦਪੁਰ ਸਾਹਿਬ ਦੇ ਲੋਕ। ਆ ਇੱਕ ਪੀਜੀਆਈ ਖੁੱਲ੍ਹ ਜਾਣਾ ਸੀ, 100 ਕਾਲਜ ਖੁੱਲ੍ਹ ਜਾਣੇ ਸੀਗੇ ਟੈਕਨੀਕਲ, 100 ਕਾਲਜ, ਔਰ 10 ਵੱਡੇ ਮੈਡੀਕਲ ਕਾਲਜ ਖੁੱਲ੍ਹ ਸਕਦੇ ਸੀ 10-10 ਕਰੋੜ ਨਾਲ। ਇਸ ਕਰਕੇ ਬਹੁਜਨ ਸਮਾਜ ਪਾਰਟੀ ਇਸ ਇਲਾਕੇ ਦੇ ਲੋਕਾਂ ਦੇ ਵਿਕਾਸ ਲਈ ਇੱਥੋਂ ਦਾ ਉਮੀਦਵਾਰ ਭੈਣ ਕੁਮਾਰੀ ਮਾਇਆਵਤੀ ਜੀ ਨੇ ਦਿੱਤਾ ਆ। ਅਸੀਂ ਲੋਕ ਸਭਾ ਦੇ ਲੋਕਾਂ ਨੂੰ ਅਪੀਲ ਕਰਨ ਆਏ ਆ ਨਤਮਸਤਕ।
ਜੇ ਤੁਸੀਂ ਦਿੱਲੀ ਜਾਂਦੇ ਆ ਤੇ ਤੁਸੀਂ ਅਨੰਦਪੁਰ ਸਾਹਿਬ ਦੇ ਕਿਹੜੇ ਕਿਹੜੇ ਮੁੱਦਿਆਂ ਤੇ ਆਵਾਜ਼ ਚੁੱਕੋਗੇ?
ਅਨੰਦਪੁਰ ਸਾਹਿਬ ਦੇ ਸਾਰੇ ਹੀ ਮੁੱਦੇ ਖੜੇ ਆ। ਆਹ ਮੱਕਾ ਆ, ਪੰਥ ਦਾ ਮੱਕੇ ਤੇ ਖੜੇ ਆ। ਮੱਕਾ ਹੈਗਾ ਸਾਊਦੀ ਅਰਬ ਮੁਸਲਮਾਨ ਭਾਈਚਾਰੇ ਦਾ, ਹਵਾਈ ਜਹਾਜ਼ ਉਤਰਦੇ ਕਿ ਨਹੀਂ ਉਤਰਦੇ? ਹਿੰਦੂਆਂ ਦਾ ਮੱਕਾ ਕਾਸ਼ੀ ਬਨਾਰਸ ਹੈ, ਹਵਾਈ ਜਹਾਜ਼ ਉਤਰਦੇ ਕਿ ਨਹੀਂ ਉਤਰਦੇ? ਕ੍ਰਿਸਚੀਅਨਾਂ ਦਾ ਮੱਕਾ ਉਹ ਇਟਲੀ ਦੇ ਵਿੱਚ ਹੈ, ਵੈਟੀਕਨ ਸਿਟੀ, ਜਹਾਜ਼ ਪੂਰੇ ਸੰਸਾਰ ਦੇ ਉਤਰਦੇ ਕਿ ਨਹੀਂ ਉਤਰਦੇ? ਉਹ ਆ ਸਿੱਖਾਂ ਦਾ ਮੱਕਾ ਆ, ਸਿੱਖਾਂ ਦਾ ਮੱਕਾ, ਇੱਕ ਵੀ ਏਅਰਪੋਰਟ ਨਹੀਂ, ਇੱਕ ਵੀ ਏਅਰਪੋਰਟ ਨਹੀਂ। ਔਰ ਛੱਡੋ, ਇਸ ਮੱਕੇ ਨੂੰ ਆਉਂਦੀਆਂ ਜਾਂਦੀਆਂ ਸੜਕਾਂ ਨਹੀਂ ਸਵਾਰ ਹੋਈਆਂ ਇਹਨਾਂ ਕੋਲੋਂ, ਸੜਕਾਂ ਨਹੀਂ ਸਵਾਰ ਹੋਈਆਂ। ਔਰ ਇਹ ਤਿੰਨ ਜ਼ਿਲ੍ਹੇ ਪੈਂਦੇ ਆ ਜੀ, ਰੋਪੜ ਪੈਂਦਾ ਇਹਦੇ ਚ ਜ਼ਿਲ੍ਹਾ, ਤਿੰਨੇ ਅਸੈਂਬਲੀਆਂ, ਮੋਹਾਲੀ ਜ਼ਿਲ੍ਹੇ ਦੀਆਂ ਦੋ ਅਸੈਂਬਲੀਆਂ, ਨਵਾਂ ਸ਼ਹਿਰ ਜ਼ਿਲ੍ਹੇ ਦੀਆਂ ਤਿੰਨੇ ਅਸੈਂਬਲੀਆਂ, ਹੁਸ਼ਿਆਰਪੁਰ ਜ਼ਿਲ੍ਹੇ ਦੀ ਇੱਕ ਅਸੈਂਬਲੀ। ਇਹਨਾਂ ਚਾਰਾਂ ਜ਼ਿਲ੍ਹੇ 'ਚ ਦੱਸੋ ਕਿੱਥੇ ਮੈਡੀਕਲ ਕਾਲਜ ਹੈ?
ਇਸ ਲੋਕ ਸਭਾ ਦੇ ਧੀ ਪੁੱਤ ਜਿਹੜੇ ਮੈਡੀਕਲ ਕਰ ਗਏ, ਨਾਨ ਮੈਡੀਕਲ ਕਰ ਗਏ, ਉਹਨਾਂ ਲਈ ਕਿੱਥੇ ਹੈ ਮੈਡੀਕਲ ਕਾਲਜ? ਆ ਪੀਜੀਆਈ ਵਰਗਾ ਇੱਕ ਮੈਡੀਕਲ ਕਾਲਜ ਕਿਉਂ ਨਹੀਂ ਸੀ ਬਣ ਸਕਦਾ ਜੀ? ਸੀਐਮਸੀ, ਡੀਐਮਸੀ, ਲੁਧਿਆਣੇ ਦੋ ਦੋ ਚਾਰ ਚਾਰ ਮੈਡੀਕਲ ਕਾਲਜ ਹੈ, ਧੀਆਂ ਪੁੱਤ ਐਮਬੀਬੀਐਸ ਕਰਨ ਜਾਂਦੇ। ਇਹ ਚਾਰ ਜ਼ਿਲ੍ਹੇ 'ਚ ਇੱਕ ਵੀ ਕਾਲਜ ਨਹੀਂ।
ਇਹ ਉਹਦੀ ਆਵਾਜ਼ ਚੱਕੂਗਾ ਦਿੱਲੀ?
Why not? ਇਸ ਇਲਾਕੇ ਦੇ ਵਿੱਚ ਡਿਵੈਲਪਮੈਂਟ ਦੀ ਆਵਾਜ਼, ਇਸ ਇਲਾਕੇ ਦੇ ਵਿੱਚ ਵਿੱਦਿਆ ਐਜੂਕੇਸ਼ਨ ਦੀ ਆਵਾਜ਼, ਇਸ ਇਲਾਕੇ ਦੇ ਲੋਕਾਂ ਦੇ, ਗਰੀਬ ਲੋਕਾਂ ਦੇ ਸਸਤੇ ਇਲਾਜ ਦੀ ਆਵਾਜ਼ ਜੇ ਚੱਕੇ ਤਾਂ ਗੁਰੂ ਦਾ ਗਰੀਬ ਸਿੱਖ ਚੱਕੇਗਾ। ਗੁਰੂ ਦਾ ਗਰੀਬ ਸਿੱਖ ਜਿਹਦੇ ਸਿਰ ਤੇ ਕਲਗੀ 300 ਸਾਲ ਪਹਿਲਾਂ ਦਸ਼ਮੇਸ਼ ਪਿਤਾ ਨੇ ਤਾਂ ਲਾਈ, ਉਸ ਤੋਂ ਬਾਅਦ ਅੱਜ ਤੱਕ ਇਹਨਾਂ ਪਾਰਟੀਆਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਲਿਤ ਗਰੀਬ ਸਿੱਖ ਨਹੀਂ ਜਿੱਤਣ ਦਿੱਤਾ ਕਦੇ, ਨਾ ਬਣਨ ਦਿੱਤਾ।